ਅੱਜ ਜਿਹੜੇ ਮੈਂ ਸੂਟ ਵੇਅਰ ਕੀਤੇ ਨੇ, ਬਹੁਤ ਪਿਆਰੇ ਤੇ ਬਹੁਤ ਸੋਹਣੇ ਬਣੇ ਨੇ। ਸਰਦਾਰੀ ਸੂਟ ਇਹਨਾਂ ਨੂੰ ਤੁਸੀਂ ਕਹਿ ਸਕਦੇ ਹੋ। ਔਰ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਨਾ, ਜਾਂ ਤੁਹਾਡੇ ਕੋਲੇ ਖੁਦ ਪ੍ਰਿੰਟਡ ਸੂਟ ਨੇ ਤੇ ਤੁਸੀਂ ਇਹਨਾਂ ਨੂੰ ਕਿੱਦਾਂ ਹੁਣ ਡਿਜ਼ਾਈਨਿੰਗ ਚੱਲੇਗੀ, ਉਹ ਵੀ ਤੁਸੀਂ ਆਈਡੀਆਸ ਲੈ ਸਕਦੇ ਹੋ। ਇਹ ਆਪਣੇ ਕੋਲੇ ਮਸਲੀਨ ਕਾਟਨ ਦੇ ਸੂਟ ਨੇ, ਵਧੀਆ ਮਸਲੀਨ ਕਾਟਨ ਦੇ ਸੂਟ। ਸ਼ਰਟ ਦੇ ਉੱਪਰ ਲੇਸਸ ਦੀ ਡਿਜ਼ਾਈਨਿੰਗ ਕੀਤੀ ਹੋਈ ਆ। ਬਾਟਮ ਦੇ ਨੀਚੇ ਆਪਾਂ ਮਸ਼ੀਨ ਪੈਚ ਲਾ ਕੇ ਵਰਕ ਕੀਤਾ ਹੋਇਆ ਸ਼ਰਟ ਦੀ ਤਰ੍ਹਾਂ। ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੇ ਉੱਪਰ ਮਸ਼ੀਨ ਐਮਬਰਾਇਡਰੀ ਡਨ ਕੀਤੀ ਹੋਈ ਆ। ਲੇਸਸ ਦੇ ਵੀ ਅਲੱਗ-ਅਲੱਗ ਡਿਜ਼ਾਈਨਸ ਮਿਲਣਗੇ ਔਰ ਪੌਂਚਿਆਂ ਦੇ ਉੱਪਰ ਵੀ ਆਪਾਂ ਲੇਸਸ ਦੇ ਡਿਜ਼ਾਈਨ ਡਨ ਕੀਤੇ ਹੋਏ ਨੇ। ਸੋ ਇਹਨਾਂ ਦੇ ਵਿੱਚ ਜਿਹੜੇ ਕਲਰ ਆਪਸ਼ਨ ਸਾਰੇ ਹੀ ਆਪਾਂ ਐਡ ਔਨ ਕੀਤੇ ਹੋਏ, ਤੁਸੀਂ ਲਾਈਟ, ਡਾਰਕ ਹਰ ਇੱਕ ਤਰ੍ਹਾਂ ਦਾ ਕਲਰ ਲੈ ਸਕਦੇ ਹੋ। ਦੁਪੱਟਾ ਵੀ ਢਾਈ ਮੀਟਰ ਹੋਊਗਾ, ਫੁੱਲ ਮਸਲੀਨ ਕਾਟਨ ਦਾ ਦੁਪੱਟਾ ਹੋਊਗਾ। ਕੁਝ ਦੁਪੱਟਿਆਂ ਦੇ ਉੱਪਰ ਪੈਚਸ ਲੱਗੇ ਹੋਣਗੇ, ਕੁਝ ਦੇ ਵਿੱਚ ਪ੍ਰਿੰਟਡ ਹੀ ਪ੍ਰੋਵਾਈਡ ਕੀਤੇ ਜਾਣਗੇ। ਸੋ ਇਹਨਾਂ ਨੂੰ ਸਾਰੇ ਡਿਜ਼ਾਈਨ ਆਪਣੇ ਕੋਲ ਇਸ ਟਾਈਮ ਅਵੇਲੇਬਲ ਹਨ। ਹਾਂਜੀ, ਸੋ ਸੂਟ ਜਿਹੜੇ ਨੇ ਉਹ ਤੁਹਾਨੂੰ ਅਨਸਟਿਚ ਮਿਲਣਗੇ। ਸੋ ਇਹ ਸਟਿਚ ਕਰਕੇ, ਵੇਅਰ ਕਰਕੇ ਆਪਾਂ ਤੁਹਾਡੇ ਨਾਲ ਸ਼ੋਅ ਕਰ ਰਹੇ ਹਾਂ। ਤੁਸੀਂ ਇਹਦੀ ਪੈਂਟ, ਪਲਾਜ਼ੋ, ਸਲਵਾਰ ਜਾਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਸੋ ਤੁਸੀਂ ਇਹ ਸੂਟ ਜਿਹੜੇ ਅਨਸਟਿਚ ਮਿਲਣਗੇ, ਤਿੰਨੋਂ ਪੀਸ, ਸ਼ਰਟ, ਦੁਪੱਟਾ ਔਰ ਬਾਟਮ, ਔਰ ਢਾਈ ਢਾਈ ਮੀਟਰ ਹੀ ਸਭ ਦਾ ਫੈਬਰਿਕ ਹੋਊਗਾ। ਆਰਡਰ ਕਰਨ ਲਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ। ਪ੍ਰਾਈਸ ਰਹੇਗਾ ਪੈਂਤੀ ਸੌ ਰੁਪਏ।